ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦਾ, ਉਮੀਦ ਰੱਖਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਬਸ 5-4 ਮਿੰਟ ਤੁਹਾਡੇ ਲੈਣੇ ਆ, ਉਸ ਤੋਂ ਵੱਧ ਨਹੀਂ। ਤਿਆਰੀਆਂ ਹੋ ਚੁੱਕੀਆਂ ਲਗਭਗ। 23, 24, 25 ਤਰੀਕ ਨੂੰ ਮਾਛੀਵਾੜਾ ਸਾਹਿਬ ਦੀ ਧਰਤੀ ਤੇ ਲੰਗਰ ਹੈ, 26, 27, 28 ਨੂੰ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ। ਮੈਂ ਕੁਝ ਕੁ ਬੇਨਤੀਆਂ ਤੁਹਾਨੂੰ ਇਹ ਕਰਨੀਆਂ ਸੀਗੀਆਂ ਕਿ ਅਰਦਾਸ ਆਪਣੇ ਗੁਰੂ ਘਰਾਂ ਦੇ ਵਿੱਚ ਜਾ ਕੇ ਕਰਿਓ, ਕਿਉਂਕਿ ਇਹ ਦਿਨ ਬਹੁਤ ਪਵਿੱਤਰ ਨੇ। ਮੈਂ ਇਹ ਵੀ ਤੁਹਾਨੂੰ ਗੱਲ ਕਹਿ ਦੇਣੀ ਚਾਹੁੰਦਾ ਵੀ ਹਾਂ, ਮੈਂ ਮੋਨਾ ਘੋਨਾ ਆ, ਕਲੀਨ ਸ਼ੇਵ ਆ, ਮੈਂ ਗਲਤ ਆ, ਅਸੀਂ ਮਾੜੇ ਆ, ਪਰ ਦਿਲ ਕਰਦਾ ਆ ਕਿ ਗੁਰੂ ਦੀ ਗੱਲ ਕਰੀਏ। ਹਾਂ, ਲਾਈਨ ਤੇ ਆਉਣਾ ਆ, ਇੱਕ ਦਿਨ ਜ਼ਰੂਰ ਆਵਾਂਗੇ, ਛੇਤੀ ਆਵਾਂਗੇ। ਬਾਹਰ ਵਾਲਿਆਂ ਨੂੰ ਵੀ ਇਹ ਬੇਨਤੀ ਕਰਦਾ ਆ ਕਿ ਜਦੋਂ ਪੰਜਾਬ ਦੇ ਵਿੱਚ ਕੋਈ ਵਿਆਹ ਸ਼ਾਦੀ ਹੁੰਦੀ ਹੈ, ਤੁਸੀਂ ਐਮਰਜੈਂਸੀ ਟਿਕਟਾਂ ਲੈ ਲੈ ਕੇ ਪੰਜਾਬ ਆਉਂਦੇ ਹੋ, ਚਾਹੇ ਉਹ ਕੋਈ 2-3 ਦਿਨ ਦਾ ਹੀ ਪ੍ਰੋਗਰਾਮ ਹੁੰਦਾ ਹੈ, ਐਮਰਜੈਂਸੀ ਤੁਸੀਂ ਆ ਜਾਂਦੇ ਹੋ। ਚੀਨ ਦੀ ਕੰਧ ਤੁਸੀਂ ਦਿਖਾਤੀ ਆਪਣੇ ਜਵਾਕਾਂ ਨੂੰ, ਉੱਧਰ ਗਏ, ਪਰ ਉਹ ਕੰਧ ਦੇ ਦਰਸ਼ਨ ਕਰਾਉਣੇ ਅੱਜ ਬਹੁਤ ਜ਼ਰੂਰੀ ਨੇ, ਜਿਹੜੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਆ, ਜਿੱਥੇ ਸਾਡੇ ਸਾਹਿਬਜ਼ਾਦਿਆਂ ਨੂੰ ਚਿਣਿਆ ਗਿਆ। ਲਿਆਓ ਉਹਨਾਂ ਨੂੰ ਉਹਨਾਂ ਜੂਹਾਂ ਦੇ ਵਿੱਚ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਲੈ ਕੇ ਆਓ ਉਹਨਾਂ ਨੂੰ ਨੰਗੇ ਪੈਰੀ, ਅਸਰ ਜ਼ਰੂਰ ਪਊਗਾ। ਤੁਹਾਡੇ ਜਵਾਕ ਗੋਰਿਆਂ ਦੇ ਸਕੂਲਾਂ 'ਚ ਪੜ੍ਹਦੇ ਆ, ਕ੍ਰਿਸਮਸ ਦੇ ਦਿਨ ਨੇ, ਉਹ ਉੱਧਰ ਮਸਰੂਫ ਨੇ। ਅਸਲ ਜਿਹੜਾ ਐਜੂਕੇਸ਼ਨ ਆ, ਅਸਲ ਜਿਹੜਾ ਇਤਿਹਾਸ ਆ, ਉਹ ਆਪਾਂ ਅੱਜ ਦਿਖਾ ਨਹੀਂ ਰਹੇ ਆਪਣੇ ਜਵਾਕਾਂ ਨੂੰ। ਬੜੇ ਦੁੱਖ ਵਾਲੀ ਗੱਲ ਹੈ ਬਹੁਤ। 50-50% ਗਿਣਤੀ ਹੈ ਉਹ ਜਿਹੜੀ ਸਾਡੀ ਯੂਪੀ ਬਿਹਾਰ ਦੇ ਜਿਹੜੇ ਲੋਕ ਨੇ, ਤੇ ਸਾਡੀ ਗਿਣਤੀ 50-50% ਬਰਾਬਰ ਹੋ ਚੁੱਕੀ ਹੈ ਜਿਹੜੀ ਗਿਣਤੀ ਹੈ। ਤੇ ਹੋਰ 2-4 ਸਾਲ ਨੂੰ ਜੇ ਇਹੀ ਹਾਲ ਰਿਹਾ, 2-3 ਸਾਲ ਦੇ ਜਦੋਂ ਉਹਨਾਂ ਨੇ 10-20% ਸਾਡੇ ਤੋਂ ਹੋਰ ਉੱਪਰ ਹੋ ਗਏ, ਸਾਡਾ ਜਿਹੜਾ ਬਰਾਬਰ ਦਾ ਸ਼ਹਿਰੀ ਦਰਜਾ ਆ ਉਹ ਵੀ ਉਹਨਾਂ ਨੇ ਲੈ ਜਾਣਾ ਆ, ਖੋਹ ਲੈਣਾ ਆ। ਜਦ ਤੱਕ ਤੁਸੀਂ ਸਾਡੇ ਨਾਲ ਹੋ ਉਦੋਂ ਤੱਕ ਅਸੀਂ ਤਾਕਤਵਰ ਆ, ਅਦਰਵਾਈਜ਼ ਸਾਡੇ ਪੱਲੇ ਕੁਛ ਨਹੀਂ ਹੈ ਤੁਹਾਡੇ ਤੋਂ ਬਿਨਾਂ। ਆਪਦੇ ਘਰਾਂ ਚ ਆਓ, ਦਿਨ ਦੇਖੋ ਕਿੰਨੇ ਕੀਮਤੀ ਚੱਲ ਰਹੇ ਨੇ, ਕਿਵੇਂ ਆਪਾਂ ਅੱਜ ਬੂਟਾਂ ਤੋਂ ਬਿਨਾਂ ਆਪਾਂ ਬਾਹਰ ਨਹੀਂ ਨਿਕਲਦੇ। ਤੇ ਦਸਵੇਂ ਪਾਤਸ਼ਾਹ ਨੇ ਚਮਕੌਰ ਸਾਹਿਬ ਦੀ ਗੜੀ ਤੋਂ ਨੰਗੇ ਪੈਰੀ ਜੰਗਲ ਦੇ ਵਿੱਚ ਸੂਲਾਂ ਚੁੱਭਦੇ ਇੱਥੇ ਆਏ। ਮੈਨੂੰ ਆਪਣੇ ਆਪ ਤੇ ਵੀ ਸ਼ਰਮ ਆਉਂਦੀ ਹੈ ਵੀ ਅਸੀਂ ਹਜੇ ਸਿੱਖ ਵੀ ਨਹੀਂ ਬਣੇ, ਪਰ ਮੈਂ ਤੁਹਾਨੂੰ ਸਿਰਫ ਇਹ ਕਹਿਣਾ ਵੀ ਆਪਣੀਆਂ ਜੜ੍ਹਾਂ ਤੋਂ ਨਾ ਟੁੱਟੋ।
ਆਪਣੇ ਪੰਜਾਬ ਨੂੰ ਵਾਪਸੀ ਕਰੋ। ਖਾਸ ਕਰਕੇ ਇਹਨਾਂ ਦਿਨਾਂ ਦੇ ਵਿੱਚ ਤਾਂ ਹਰ ਸਾਲ ਤੁਸੀਂ ਆਪਦੇ ਜਵਾਕਾਂ ਨੂੰ ਇੱਥੇ ਲੈ ਕੇ ਆਇਆ ਕਰੋ। ਚਮਕੌਰ ਸਾਹਿਬ ਦੀ ਧਰਤੀ, ਅਨੰਦਪੁਰ ਸਾਹਿਬ ਦੀ ਧਰਤੀ, ਮਾਛੀਵਾੜਾ ਸਾਹਿਬ, ਚਰਨਕੌਰ ਸਾਹਿਬ, ਫਤਿਹਗੜ੍ਹ ਸਾਹਿਬ ਦੀ ਧਰਤੀ। ਉਹਨਾਂ ਨੂੰ ਜੇ ਤੁਸੀਂ ਆ ਇੱਕ ਹਫ਼ਤਾ ਹੀ ਇੱਥੇ ਲਵਾ ਦਿਓ ਕਰੋ ਵੀ ਹਰ ਸਾਲ ਬਾਅਦ, ਉਹਨਾਂ ਨੂੰ ਇੰਨਾ ਤਾਂ ਕਮ ਸੇ ਕਮ ਯਾਦ ਰਹੂਗਾ ਕਿ ਆਪਣੀਆਂ ਜੜ੍ਹਾਂ ਕਿਹੜੀਆਂ ਆ। ਬਹੁਤ ਬੁਰਾ ਹਾਲ ਹੋ ਚੁੱਕਿਆ। ਕੱਲ ਵੀ ਮੈਨੂੰ, ਪਰਸੋਂ ਵੀ ਦੋ ਚਾਰ ਬੰਦਿਆਂ ਦਾ ਫੋਨ ਆਇਆ, ਕਹਿੰਦਾ ਬਾਈ ਸਭ ਤੋਂ ਵੱਡੀ ਗਲਤੀ ਕੀਤੀ ਕੈਨੇਡਾ ਆ ਕੇ। ਕਹਿੰਦਾ ਹੁਣ ਖਲਾਰਾ ਜਿਹਾ ਖਿੰਡਿਆ ਹੋਇਆ ਆ, ਬਸ ਤਿਆਰੀ ਕਰਾਂਗੇ ਹੁਣ ਫਿਰ ਇੱਥੋਂ ਆ ਜਾਣਾ ਆ। ਕਹਿੰਦਾ ਮੈਂ ਇੱਥੇ ਨਹੀਂ ਰਹਿਣਾ ਹੈਗਾ। ਇਸੇ ਤਰ੍ਹਾਂ ਹੀ ਕਈ ਲੋਕਾਂ ਦੇ ਫੋਨ ਆਉਂਦੇ ਆ। ਆਜੋ ਆਪਾਂ ਇਕੱਠੇ ਇਹਨਾਂ ਦਿਨਾਂ ਦੇ ਵਿੱਚ ਬੈਠੀਏ, ਵਿਚਾਰ ਸਾਂਝੇ ਕਰੀਏ, ਇਤਿਹਾਸ ਬਾਰੇ ਜਾਣਕਾਰੀ ਰੱਖੀਏ, ਦਈਏ, ਕਿਉਂਕਿ ਜੇ ਆਪਾਂ ਇਹਨਾਂ ਲੀਹਾਂ ਤੋਂ ਟੁੱਟ ਗਏ ਤਾਂ ਮੁਸ਼ਕਲ ਆ, ਆਪਾਂ ਕਿਸੇ ਤਰ੍ਹਾਂ ਵੀ ਬਚ ਨਹੀਂ ਸਕਦੇ। ਬਹੁਤ ਕਰਮਾਂ ਵਾਲੇ ਲੋਕ ਆ ਜਿਹੜੇ ਇਹਨਾਂ ਦਿਨਾਂ ਦੇ ਵਿੱਚ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਮੌਜੂਦ ਹੁੰਦੇ ਨੇ। 3 ਦਿਨ ਬਹੁਤ ਕੀਮਤੀ ਆ। ਆਪਣੇ ਲੋਕਾਂ ਨੂੰ ਦੱਸਣ ਦੀ ਲੋੜ ਹੈ ਕਿ ਆਪਾਂ ਇਹਨਾਂ ਦਿਨਾਂ ਦੇ ਵਿੱਚ ਜਮਾਂ ਸ਼ਾਂਤ ਹੋ ਕੇ ਉਸ ਮਾਲਕ ਦੇ ਗੁਣ ਗਾਈਏ, ਬਹੁਤ ਜ਼ਰੂਰੀ ਹੈ। ਸ਼ਹੀਦਾਂ ਸਿੰਘਾਂ ਦਾ ਪਹਿਰਾ ਬਹੁਤ ਜ਼ਬਰਦਸਤ ਹੈ। ਆਹ ਦਿਨਾਂ ਦੇ ਵਿੱਚ ਖਾਸਮ ਖਾਸ ਰੂਹ ਨੂੰ ਕੰਬਣੀ, ਕਦੇ ਬਹਿ ਕੇ ਸੋਚਿਓ। ਜਦੋਂ ਨਾਲ ਦੇ ਸਿੰਘਾਂ ਨੇ ਕਿਹਾ ਮਹਾਰਾਜ ਨੂੰ ਕਿ ਸਾਹਿਬਜ਼ਾਦੇ ਮੈਦਾਨੇ ਜੰਗ ਦੇ ਵਿੱਚ ਉਹਨਾਂ ਦੀਆਂ ਸਰੀਰ ਪਏ ਨੇ, ਕੱਪੜਾ ਦੇ ਦਿਓ। ਕਹਿੰਦੇ ਵੀ ਕੱਪੜਾ ਦੇਣਾ ਸਾਰੇ ਸਿੰਘਾਂ ਦੇ, ਨਹੀਂ ਤੇ ਕਿਸੇ ਤੇ ਦੇਣ ਦੀ ਲੋੜ ਨਹੀਂ। ਆਪਾਂ ਉਸ ਧਰਤੀ ਦੇ ਨਾਲ ਆਪਣੇ ਜਵਾਕਾਂ ਨੂੰ ਜੋੜੀਏ। ਮੈਂ 15-16 ਸਾਲ ਦਾ ਸੀ ਜਦੋਂ ਮੈਂ ਵਾਲ ਕਟਾਏ। ਤੁਹਾਡੇ ਘਰੇ 5 ਦਿਨ ਰੋਟੀ ਨਹੀਂ ਪੱਕੀ, ਮੇਰੀ ਮਾਂ ਨੇ ਨਹੀਂ ਖਾਧੀ। ਜੇ ਤੁਸੀਂ ਆਪਦੇ ਛੋਟੇ ਹੁੰਦੇ ਹੀ ਜਵਾਕ ਦੇ ਵਾਲ ਕਟਵਾ ਤੇ, ਹਾਂ ਵੱਡਾ ਹੋਇਆ ਤਾਂ 15-16 ਸਾਲ ਦਾ ਹੋ ਕੇ ਉਹਦਾ ਬੇੜਾ ਗਰਕ ਹੋ ਗਿਆ ਤਾਂ ਹੋ ਗਿਆ, ਜਿਵੇਂ ਮੇਰਾ ਹੋਇਆ, ਸਾਡਾ ਹੋਇਆ, ਹੋਰਨਾਂ ਭਰਾਵਾਂ ਦਾ ਹੋਇਆ, ਪਰ ਅਸੀਂ ਮੁੜਾਂਗੇ ਜ਼ਰੂਰ, ਉਹ ਉਮੀਦ ਹੈ। ਪਰ ਜੇ ਤੁਸੀਂ ਛੋਟੇ ਹੁੰਦੇ ਹੀ ਉਹਦੇ ਵਾਲ ਕਟਾਤੇ, ਫਿਰ ਉਹਨੇ ਮੁੜਨਾ ਨਹੀਂ ਹੈਗਾ ਉਹਨੇ ਵਾਲਾਂ ਤੋਂ, ਫਿਰ ਉਹਨੇ ਰੱਖਣੇ ਨਹੀਂ ਹੈਗੇ। ਆਪਾਂ ਇਕੱਠੇ ਮਿਲੀਏ, ਬੈਠਾਂਗੇ, ਤੁਸੀਂ ਜ਼ਰੂਰ ਆਓ। ਜ਼ਰੂਰੀ ਬੇਨਤੀ ਹੈ ਤੁਹਾਨੂੰ ਬਾਹਰ ਵਾਲਿਓ। ਤੇ ਆਪਾਂ ਵੀ ਜਿੰਨੇ ਪਿੰਡਾਂ ਦੇ ਵਿੱਚੋਂ ਆ, ਆਪਾਂ ਬੈਠੀਏ ਉੱਥੇ ਨੰਗੇ ਪੈਰੀ, ਯਾਦ ਕਰੀਏ ਉਹਨਾਂ ਨੂੰ, ਲੰਗਰਾਂ ਦੇ ਵਿੱਚ ਸੇਵਾਵਾਂ ਦਈਏ ਆਪਣੀਆਂ, ਸਾਦੇ ਲੰਗਰ ਹੋਣ। ਮਿਲਦੇ ਹਾਂ ਜੀ ਉੱਥੇ ਆਪਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀਆਂ ਕਬੂਲ ਕਰਿਓ, ਤੁਹਾਡੇ ਬਿਨਾਂ ਸਾਡਾ ਕੋਈ ਨਹੀਂ ਆ, ਨਾ ਕੋਈ ਸਰਕਾਰ, ਨਾ ਕੋਈ ਹੋਰ।
ਚਾਈਨੀਜ਼ਾਂ ਨੇ ਆਪਣੀ ਬੋਲੀ ਨਹੀਂ ਛੱਡੀ, ਯੂਰਪੀਅਨ ਨੇ ਆਪਣੀ ਬੋਲੀ ਨਹੀਂ ਛੱਡੀ, ਆਪਾਂ ਆਪਣੀ ਬੋਲੀ ਵੀ ਛੱਡਤੀ, ਸਭ ਕੁਝ ਛੱਡਤਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦਾ, ਉਮੀਦ ਰੱਖਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਬਸ 5-4 ਮਿੰਟ ਤੁਹਾਡੇ ਲੈਣੇ ਆ, ਉਸ ਤੋਂ ਵੱਧ ਨਹੀਂ। ਤਿਆਰੀਆਂ ਹੋ ਚੁੱਕੀਆਂ ਲਗਭਗ। 23, 24, 25 ਤਰੀਕ ਨੂੰ ਮਾਛੀਵਾੜਾ ਸਾਹਿਬ ਦੀ ਧਰਤੀ ਤੇ ਲੰਗਰ ਹੈ, 26, 27, 28 ਨੂੰ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ। ਮੈਂ ਕੁਝ ਕੁ ਬੇਨਤੀਆਂ ਤੁਹਾਨੂੰ ਇਹ ਕਰਨੀਆਂ ਸੀਗੀਆਂ ਕਿ ਅਰਦਾਸ ਆਪਣੇ ਗੁਰੂ ਘਰਾਂ ਦੇ ਵਿੱਚ ਜਾ ਕੇ ਕਰਿਓ, ਕਿਉਂਕਿ ਇਹ ਦਿਨ ਬਹੁਤ ਪਵਿੱਤਰ ਨੇ। ਮੈਂ ਇਹ ਵੀ ਤੁਹਾਨੂੰ ਗੱਲ ਕਹਿ ਦੇਣੀ ਚਾਹੁੰਦਾ ਵੀ ਹਾਂ, ਮੈਂ ਮੋਨਾ ਘੋਨਾ ਆ, ਕਲੀਨ ਸ਼ੇਵ ਆ, ਮੈਂ ਗਲਤ ਆ, ਅਸੀਂ ਮਾੜੇ ਆ, ਪਰ ਦਿਲ ਕਰਦਾ ਆ ਕਿ ਗੁਰੂ ਦੀ ਗੱਲ ਕਰੀਏ। ਹਾਂ, ਲਾਈਨ ਤੇ ਆਉਣਾ ਆ, ਇੱਕ ਦਿਨ ਜ਼ਰੂਰ ਆਵਾਂਗੇ, ਛੇਤੀ ਆਵਾਂਗੇ। ਬਾਹਰ ਵਾਲਿਆਂ ਨੂੰ ਵੀ ਇਹ ਬੇਨਤੀ ਕਰਦਾ ਆ ਕਿ ਜਦੋਂ ਪੰਜਾਬ ਦੇ ਵਿੱਚ ਕੋਈ ਵਿਆਹ ਸ਼ਾਦੀ ਹੁੰਦੀ ਹੈ, ਤੁਸੀਂ ਐਮਰਜੈਂਸੀ ਟਿਕਟਾਂ ਲੈ ਲੈ ਕੇ ਪੰਜਾਬ ਆਉਂਦੇ ਹੋ, ਚਾਹੇ ਉਹ ਕੋਈ 2-3 ਦਿਨ ਦਾ ਹੀ ਪ੍ਰੋਗਰਾਮ ਹੁੰਦਾ ਹੈ, ਐਮਰਜੈਂਸੀ ਤੁਸੀਂ ਆ ਜਾਂਦੇ ਹੋ। ਚੀਨ ਦੀ ਕੰਧ ਤੁਸੀਂ ਦਿਖਾਤੀ ਆਪਣੇ ਜਵਾਕਾਂ ਨੂੰ, ਉੱਧਰ ਗਏ, ਪਰ ਉਹ ਕੰਧ ਦੇ ਦਰਸ਼ਨ ਕਰਾਉਣੇ ਅੱਜ ਬਹੁਤ ਜ਼ਰੂਰੀ ਨੇ, ਜਿਹੜੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਆ, ਜਿੱਥੇ ਸਾਡੇ ਸਾਹਿਬਜ਼ਾਦਿਆਂ ਨੂੰ ਚਿਣਿਆ ਗਿਆ। ਲਿਆਓ ਉਹਨਾਂ ਨੂੰ ਉਹਨਾਂ ਜੂਹਾਂ ਦੇ ਵਿੱਚ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਲੈ ਕੇ ਆਓ ਉਹਨਾਂ ਨੂੰ ਨੰਗੇ ਪੈਰੀ, ਅਸਰ ਜ਼ਰੂਰ ਪਊਗਾ। ਤੁਹਾਡੇ ਜਵਾਕ ਗੋਰਿਆਂ ਦੇ ਸਕੂਲਾਂ 'ਚ ਪੜ੍ਹਦੇ ਆ, ਕ੍ਰਿਸਮਸ ਦੇ ਦਿਨ ਨੇ, ਉਹ ਉੱਧਰ ਮਸਰੂਫ ਨੇ। ਅਸਲ ਜਿਹੜਾ ਐਜੂਕੇਸ਼ਨ ਆ, ਅਸਲ ਜਿਹੜਾ ਇਤਿਹਾਸ ਆ, ਉਹ ਆਪਾਂ ਅੱਜ ਦਿਖਾ ਨਹੀਂ ਰਹੇ ਆਪਣੇ ਜਵਾਕਾਂ ਨੂੰ। ਬੜੇ ਦੁੱਖ ਵਾਲੀ ਗੱਲ ਹੈ ਬਹੁਤ। 50-50% ਗਿਣਤੀ ਹੈ ਉਹ ਜਿਹੜੀ ਸਾਡੀ ਯੂਪੀ ਬਿਹਾਰ ਦੇ ਜਿਹੜੇ ਲੋਕ ਨੇ, ਤੇ ਸਾਡੀ ਗਿਣਤੀ 50-50% ਬਰਾਬਰ ਹੋ ਚੁੱਕੀ ਹੈ ਜਿਹੜੀ ਗਿਣਤੀ ਹੈ। ਤੇ ਹੋਰ 2-4 ਸਾਲ ਨੂੰ ਜੇ ਇਹੀ ਹਾਲ ਰਿਹਾ, 2-3 ਸਾਲ ਦੇ ਜਦੋਂ ਉਹਨਾਂ ਨੇ 10-20% ਸਾਡੇ ਤੋਂ ਹੋਰ ਉੱਪਰ ਹੋ ਗਏ, ਸਾਡਾ ਜਿਹੜਾ ਬਰਾਬਰ ਦਾ ਸ਼ਹਿਰੀ ਦਰਜਾ ਆ ਉਹ ਵੀ ਉਹਨਾਂ ਨੇ ਲੈ ਜਾਣਾ ਆ, ਖੋਹ ਲੈਣਾ ਆ। ਜਦ ਤੱਕ ਤੁਸੀਂ ਸਾਡੇ ਨਾਲ ਹੋ ਉਦੋਂ ਤੱਕ ਅਸੀਂ ਤਾਕਤਵਰ ਆ, ਅਦਰਵਾਈਜ਼ ਸਾਡੇ ਪੱਲੇ ਕੁਛ ਨਹੀਂ ਹੈ ਤੁਹਾਡੇ ਤੋਂ ਬਿਨਾਂ। ਆਪਦੇ ਘਰਾਂ ਚ ਆਓ, ਦਿਨ ਦੇਖੋ ਕਿੰਨੇ ਕੀਮਤੀ ਚੱਲ ਰਹੇ ਨੇ, ਕਿਵੇਂ ਆਪਾਂ ਅੱਜ ਬੂਟਾਂ ਤੋਂ ਬਿਨਾਂ ਆਪਾਂ ਬਾਹਰ ਨਹੀਂ ਨਿਕਲਦੇ। ਤੇ ਦਸਵੇਂ ਪਾਤਸ਼ਾਹ ਨੇ ਚਮਕੌਰ ਸਾਹਿਬ ਦੀ ਗੜੀ ਤੋਂ ਨੰਗੇ ਪੈਰੀ ਜੰਗਲ ਦੇ ਵਿੱਚ ਸੂਲਾਂ ਚੁੱਭਦੇ ਇੱਥੇ ਆਏ। ਮੈਨੂੰ ਆਪਣੇ ਆਪ ਤੇ ਵੀ ਸ਼ਰਮ ਆਉਂਦੀ ਹੈ ਵੀ ਅਸੀਂ ਹਜੇ ਸਿੱਖ ਵੀ ਨਹੀਂ ਬਣੇ, ਪਰ ਮੈਂ ਤੁਹਾਨੂੰ ਸਿਰਫ ਇਹ ਕਹਿਣਾ ਵੀ ਆਪਣੀਆਂ ਜੜ੍ਹਾਂ ਤੋਂ ਨਾ ਟੁੱਟੋ।
ਆਪਣੇ ਪੰਜਾਬ ਨੂੰ ਵਾਪਸੀ ਕਰੋ। ਖਾਸ ਕਰਕੇ ਇਹਨਾਂ ਦਿਨਾਂ ਦੇ ਵਿੱਚ ਤਾਂ ਹਰ ਸਾਲ ਤੁਸੀਂ ਆਪਦੇ ਜਵਾਕਾਂ ਨੂੰ ਇੱਥੇ ਲੈ ਕੇ ਆਇਆ ਕਰੋ। ਚਮਕੌਰ ਸਾਹਿਬ ਦੀ ਧਰਤੀ, ਅਨੰਦਪੁਰ ਸਾਹਿਬ ਦੀ ਧਰਤੀ, ਮਾਛੀਵਾੜਾ ਸਾਹਿਬ, ਚਰਨਕੌਰ ਸਾਹਿਬ, ਫਤਿਹਗੜ੍ਹ ਸਾਹਿਬ ਦੀ ਧਰਤੀ। ਉਹਨਾਂ ਨੂੰ ਜੇ ਤੁਸੀਂ ਆ ਇੱਕ ਹਫ਼ਤਾ ਹੀ ਇੱਥੇ ਲਵਾ ਦਿਓ ਕਰੋ ਵੀ ਹਰ ਸਾਲ ਬਾਅਦ, ਉਹਨਾਂ ਨੂੰ ਇੰਨਾ ਤਾਂ ਕਮ ਸੇ ਕਮ ਯਾਦ ਰਹੂਗਾ ਕਿ ਆਪਣੀਆਂ ਜੜ੍ਹਾਂ ਕਿਹੜੀਆਂ ਆ। ਬਹੁਤ ਬੁਰਾ ਹਾਲ ਹੋ ਚੁੱਕਿਆ। ਕੱਲ ਵੀ ਮੈਨੂੰ, ਪਰਸੋਂ ਵੀ ਦੋ ਚਾਰ ਬੰਦਿਆਂ ਦਾ ਫੋਨ ਆਇਆ, ਕਹਿੰਦਾ ਬਾਈ ਸਭ ਤੋਂ ਵੱਡੀ ਗਲਤੀ ਕੀਤੀ ਕੈਨੇਡਾ ਆ ਕੇ। ਕਹਿੰਦਾ ਹੁਣ ਖਲਾਰਾ ਜਿਹਾ ਖਿੰਡਿਆ ਹੋਇਆ ਆ, ਬਸ ਤਿਆਰੀ ਕਰਾਂਗੇ ਹੁਣ ਫਿਰ ਇੱਥੋਂ ਆ ਜਾਣਾ ਆ। ਕਹਿੰਦਾ ਮੈਂ ਇੱਥੇ ਨਹੀਂ ਰਹਿਣਾ ਹੈਗਾ। ਇਸੇ ਤਰ੍ਹਾਂ ਹੀ ਕਈ ਲੋਕਾਂ ਦੇ ਫੋਨ ਆਉਂਦੇ ਆ। ਆਜੋ ਆਪਾਂ ਇਕੱਠੇ ਇਹਨਾਂ ਦਿਨਾਂ ਦੇ ਵਿੱਚ ਬੈਠੀਏ, ਵਿਚਾਰ ਸਾਂਝੇ ਕਰੀਏ, ਇਤਿਹਾਸ ਬਾਰੇ ਜਾਣਕਾਰੀ ਰੱਖੀਏ, ਦਈਏ, ਕਿਉਂਕਿ ਜੇ ਆਪਾਂ ਇਹਨਾਂ ਲੀਹਾਂ ਤੋਂ ਟੁੱਟ ਗਏ ਤਾਂ ਮੁਸ਼ਕਲ ਆ, ਆਪਾਂ ਕਿਸੇ ਤਰ੍ਹਾਂ ਵੀ ਬਚ ਨਹੀਂ ਸਕਦੇ। ਬਹੁਤ ਕਰਮਾਂ ਵਾਲੇ ਲੋਕ ਆ ਜਿਹੜੇ ਇਹਨਾਂ ਦਿਨਾਂ ਦੇ ਵਿੱਚ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਮੌਜੂਦ ਹੁੰਦੇ ਨੇ। 3 ਦਿਨ ਬਹੁਤ ਕੀਮਤੀ ਆ। ਆਪਣੇ ਲੋਕਾਂ ਨੂੰ ਦੱਸਣ ਦੀ ਲੋੜ ਹੈ ਕਿ ਆਪਾਂ ਇਹਨਾਂ ਦਿਨਾਂ ਦੇ ਵਿੱਚ ਜਮਾਂ ਸ਼ਾਂਤ ਹੋ ਕੇ ਉਸ ਮਾਲਕ ਦੇ ਗੁਣ ਗਾਈਏ, ਬਹੁਤ ਜ਼ਰੂਰੀ ਹੈ। ਸ਼ਹੀਦਾਂ ਸਿੰਘਾਂ ਦਾ ਪਹਿਰਾ ਬਹੁਤ ਜ਼ਬਰਦਸਤ ਹੈ। ਆਹ ਦਿਨਾਂ ਦੇ ਵਿੱਚ ਖਾਸਮ ਖਾਸ ਰੂਹ ਨੂੰ ਕੰਬਣੀ, ਕਦੇ ਬਹਿ ਕੇ ਸੋਚਿਓ। ਜਦੋਂ ਨਾਲ ਦੇ ਸਿੰਘਾਂ ਨੇ ਕਿਹਾ ਮਹਾਰਾਜ ਨੂੰ ਕਿ ਸਾਹਿਬਜ਼ਾਦੇ ਮੈਦਾਨੇ ਜੰਗ ਦੇ ਵਿੱਚ ਉਹਨਾਂ ਦੀਆਂ ਸਰੀਰ ਪਏ ਨੇ, ਕੱਪੜਾ ਦੇ ਦਿਓ। ਕਹਿੰਦੇ ਵੀ ਕੱਪੜਾ ਦੇਣਾ ਸਾਰੇ ਸਿੰਘਾਂ ਦੇ, ਨਹੀਂ ਤੇ ਕਿਸੇ ਤੇ ਦੇਣ ਦੀ ਲੋੜ ਨਹੀਂ। ਆਪਾਂ ਉਸ ਧਰਤੀ ਦੇ ਨਾਲ ਆਪਣੇ ਜਵਾਕਾਂ ਨੂੰ ਜੋੜੀਏ। ਮੈਂ 15-16 ਸਾਲ ਦਾ ਸੀ ਜਦੋਂ ਮੈਂ ਵਾਲ ਕਟਾਏ। ਤੁਹਾਡੇ ਘਰੇ 5 ਦਿਨ ਰੋਟੀ ਨਹੀਂ ਪੱਕੀ, ਮੇਰੀ ਮਾਂ ਨੇ ਨਹੀਂ ਖਾਧੀ। ਜੇ ਤੁਸੀਂ ਆਪਦੇ ਛੋਟੇ ਹੁੰਦੇ ਹੀ ਜਵਾਕ ਦੇ ਵਾਲ ਕਟਵਾ ਤੇ, ਹਾਂ ਵੱਡਾ ਹੋਇਆ ਤਾਂ 15-16 ਸਾਲ ਦਾ ਹੋ ਕੇ ਉਹਦਾ ਬੇੜਾ ਗਰਕ ਹੋ ਗਿਆ ਤਾਂ ਹੋ ਗਿਆ, ਜਿਵੇਂ ਮੇਰਾ ਹੋਇਆ, ਸਾਡਾ ਹੋਇਆ, ਹੋਰਨਾਂ ਭਰਾਵਾਂ ਦਾ ਹੋਇਆ, ਪਰ ਅਸੀਂ ਮੁੜਾਂਗੇ ਜ਼ਰੂਰ, ਉਹ ਉਮੀਦ ਹੈ। ਪਰ ਜੇ ਤੁਸੀਂ ਛੋਟੇ ਹੁੰਦੇ ਹੀ ਉਹਦੇ ਵਾਲ ਕਟਾਤੇ, ਫਿਰ ਉਹਨੇ ਮੁੜਨਾ ਨਹੀਂ ਹੈਗਾ ਉਹਨੇ ਵਾਲਾਂ ਤੋਂ, ਫਿਰ ਉਹਨੇ ਰੱਖਣੇ ਨਹੀਂ ਹੈਗੇ। ਆਪਾਂ ਇਕੱਠੇ ਮਿਲੀਏ, ਬੈਠਾਂਗੇ, ਤੁਸੀਂ ਜ਼ਰੂਰ ਆਓ। ਜ਼ਰੂਰੀ ਬੇਨਤੀ ਹੈ ਤੁਹਾਨੂੰ ਬਾਹਰ ਵਾਲਿਓ। ਤੇ ਆਪਾਂ ਵੀ ਜਿੰਨੇ ਪਿੰਡਾਂ ਦੇ ਵਿੱਚੋਂ ਆ, ਆਪਾਂ ਬੈਠੀਏ ਉੱਥੇ ਨੰਗੇ ਪੈਰੀ, ਯਾਦ ਕਰੀਏ ਉਹਨਾਂ ਨੂੰ, ਲੰਗਰਾਂ ਦੇ ਵਿੱਚ ਸੇਵਾਵਾਂ ਦਈਏ ਆਪਣੀਆਂ, ਸਾਦੇ ਲੰਗਰ ਹੋਣ। ਮਿਲਦੇ ਹਾਂ ਜੀ ਉੱਥੇ ਆਪਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀਆਂ ਕਬੂਲ ਕਰਿਓ, ਤੁਹਾਡੇ ਬਿਨਾਂ ਸਾਡਾ ਕੋਈ ਨਹੀਂ ਆ, ਨਾ ਕੋਈ ਸਰਕਾਰ, ਨਾ ਕੋਈ ਹੋਰ। ਚਾਈਨੀਜ਼ਾਂ ਨੇ ਆਪਣੀ ਬੋਲੀ ਨਹੀਂ ਛੱਡੀ, ਯੂਰਪੀਅਨ ਨੇ ਆਪਣੀ ਬੋਲੀ ਨਹੀਂ ਛੱਡੀ, ਆਪਾਂ ਆਪਣੀ ਬੋਲੀ ਵੀ ਛੱਡਤੀ, ਸਭ ਕੁਝ ਛੱਡਤਾ।